ਸਤਿਕਾਰਯੋਗ ਸੱਜਣ, ਮੇਰੇ ਨਾਲ ਖੜੀ ਸੀਨੀਅਰ ਲੀਡਰਸ਼ਿਪ, ਮੇਰੇ ਨੌਜਵਾਨ ਸਾਥੀ, ਮੇਰੇ ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪਰਮਾਤਮਾ ਦੇ ਨਜ਼ਰ ਤੋਂ ਬਿਨਾ ਇਹ ਕੁਝ ਵੀ ਸੰਭਵ ਨਹੀਂ ਸੀ ਜੋ ਤੁਸੀਂ ਕਰ ਵਿਖਾਇਆ। ਉਸ ਪਰਮਾਤਮਾ ਦੀ ਨਜ਼ਰ ਤੁਹਾਡੇ ਤੇ ਪਈ ਤੇ ਤੁਸੀਂ ਅੱਗੋਂ ਆਸ਼ੀਰਵਾਦ ਮੇਰੇ ਸਿਰ ਤੇ ਰੱਖਿਆ ਤੇ ਆਪਾਂ ਜਿੱਤ ਦੇ ਕੰਢੇ ਪਹੁੰਚੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਉਸ ਲੜੀ ਦੇ ਚੱਲਦੇ ਅੱਜ ਆਪਣੇ ਨਗਰ ਦੇ ਵਿੱਚ ਧੰਨਵਾਦੀ ਦੌਰੇ ਚੱਲਦੇ ਸੀ ਤੇ ਅੱਜ ਤੁਹਾਡੇ ਸਾਰਿਆਂ ਦੇ ਕੋਲ ਮੈਂ ਤੁਹਾਨੂੰ ਵਧਾਈ ਦੇਣ ਵਾਸਤੇ ਵੀ ਆਇਆ ਤੇ ਤੁਹਾਡਾ ਧੰਨਵਾਦ ਕਰਨ ਵਾਸਤੇ ਵੀ ਆਇਆ ਕਿ ਤੁਹਾਡੀ ਕਿਰਪਾ ਤੋਂ ਬਿਨਾਂ ਇਹ ਜਿੱਤ ਸੰਭਵ ਨਹੀਂ ਸੀ। ਜੇ ਤੁਸੀਂ ਸਾਰੇ ਜਣੇ ਮੇਰੇ ਸਿਰ ਤੇ ਹੱਥ ਨਾ ਰੱਖਦੇ, ਮੇਰੀ ਪਿੱਠ ਪਿੱਛੇ ਆ ਕੇ ਨਾ ਖੜਦੇ, ਤਾਂ ਇਹ ਬੜੀ ਸਖਤ ਲੜਾਈ ਸੀ, ਇਹ ਲੜਾਈ ਜਿੱਤਣੀ ਬੜੀ ਔਖੀ ਸੀ। ਦੂਸਰੇ ਪਾਸੇ ਬੜੇ ਵੱਡੇ ਵੱਡੇ ਰੁਤਬੇ ਵਾਲੇ ਆਪਣੇ ਵਿਰੋਧੀ ਸੀ, ਬੜਾ ਮਾਣ ਸੀ ਉਹਨਾਂ ਨੂੰ ਆਪਦੇ ਪੈਸੇ ਦਾ, ਆਪਦੇ ਰੁਤਬਿਆਂ ਦਾ। ਪਰ ਮੈਂ ਇੱਕ ਚੀਜ਼ ਵੇਖੀ ਆ ਕਿ ਲੋਕ ਰਾਜ ਦੇ ਵਿੱਚ ਤੁਹਾਡੇ ਕੋਲੇ ਜੋ ਮਰਜ਼ੀ ਹੋਵੇ, ਜਿੱਡਾ ਮਰਜ਼ੀ ਵੱਡਾ ਰੁਤਬਾ ਹੋਵੇ, ਜਿੰਨਾ ਮਰਜ਼ੀ ਤੁਹਾਡੇ ਕੋਲੇ ਧਨ ਦੌਲਤ ਪਿਆ ਹੋਵੇ, ਪਰ ਮੈਂ ਇੱਕ ਚੀਜ਼ ਵੇਖੀ ਆ, ਜੇ ਲੋਕ ਤੁਹਾਡੇ ਨਾਲ ਨਹੀਂ ਨਾ, ਸਾਰਾ ਕੁਝ ਧਰਿਆ ਧਰਾਇਆ ਹੀ ਰਹਿ ਜਾਂਦਾ। ਆਪਣੇ ਵਿਰੋਧੀਆਂ ਨੇ ਕਿਸੇ ਕਿਸਮ ਦੀ ਕੋਈ ਕਸਰ ਨਹੀਂ ਛੱਡੀ ਤੇ ਛੱਡੀ ਤੁਸੀਂ ਵੀ ਕੋਈ ਕਸਰ ਨਹੀਂ ਫਿਰ ਕਿਸੇ ਪਾਸੇ ਦੀ। ਗੱਲ ਤੁਸੀਂ ਵੀ ਸਿਰੇ ਲਾਤੀ ਤੇ ਗੱਲ ਉਹਨਾਂ ਨੇ ਵੀ ਸਿਰੇ ਲਾਈ ਆ। ਸੋ ਤੁਸੀਂ ਉਹ ਕਰ ਵਿਖਾਇਆ ਜੋ ਅੱਜ ਤੱਕ ਹਿਸਟਰੀ ਦੇ ਵਿੱਚ ਨਹੀਂ ਹੋਇਆ ਸੀ। ਨਾ ਤਾਂ ਕਦੇ ਇੰਨੀ ਗਿੱਦੜਬਾਹੇ ਦੀ ਹਿਸਟਰੀ ਦੇ ਵਿੱਚ ਅੱਜ ਤੱਕ ਕਿਸੇ ਨੂੰ 72,000 ਵੋਟ ਪਈ ਆ, ਤੇ ਨਾ ਹੀ ਅੱਜ ਤੱਕ ਕੋਈ 22,000 ਤੇ ਜਿੱਤਿਆ। ਇਹ ਦੋਨੇ ਤੁਸੀਂ ਰਿਕਾਰਡ ਕਾਇਮ ਕਰਤੇ। ਪਹਿਲੀ ਵਾਰੀ ਇਹ ਤੁਸੀਂ ਹਿਸਟਰੀ ਕ੍ਰੀਏਟ ਕੀਤੀ ਆ। ਇਹਦੇ ਅਸਲ ਵਧਾਈ ਦੇ ਪਾਤਰ ਤੁਸੀਂ ਹੋ। ਤੁਹਾਡੀ ਕਿਰਪਾ ਕਰਕੇ, ਤੁਹਾਡੇ ਅਸ਼ੀਰਵਾਦ ਕਰਕੇ ਹੀ ਆਪਾਂ ਇਹ ਜਿੱਤ ਹਾਸਲ ਕਰ ਸਕੇ ਹਾਂ। ਵੀਰੋ ਜੇ ਜਦੋਂ ਮੈਂ ਬਾਹਰ ਜਾਂਦਾ, ਮੇਰੀ ਡਿਊਟੀ ਲੱਗਦੀ ਆ, ਕਦੇ ਕਿਤੇ ਲੱਗ ਗਈ, ਕਦੇ ਕਿਤੇ ਲੱਗ ਗਈ, ਪਾਰਟੀ ਦੇ ਕੰਮਾਂ ਕਾਰਾਂ ਕਰਕੇ ਬਾਹਰ ਭੇਜ ਦਿੰਦੇ ਆ। ਪਿੱਛੇ ਜੇ ਮੇਰੀ ਡਿਊਟੀ ਇਲੈਕਸ਼ਨਸ ਦੇ ਵਿੱਚ, ਕਾਰਪੋਰੇਸ਼ਨ ਦੇ ਇਲੈਕਸ਼ਨ ਸੀ ਤੇ ਮੇਰੀ ਅੰਮ੍ਰਿਤਸਰ ਸਾਹਿਬ ਡਿਊਟੀ ਲੱਗ ਗਈ। ਉੱਥੇ ਡਾਕਟਰ ਨਿੱਜਰ ਨੇ, ਸਾਊਥ ਤੋਂ MLA ਨੇ, ਉਹਨਾਂ ਦੇ ਹਲਕੇ ਦੇ ਵਿੱਚ ਮੇਰੀ ਡਿਊਟੀ ਲਾਈ। ਉੱਥੇ ਮੈਂ 6-7 ਦਿਨ ਰਿਹਾ ਉਹਨਾਂ ਦੇ ਨਾਲ। ਬੜਾ ਇੱਜ਼ਤ ਮਾਣ ਮਿਲਿਆ, ਬੜੇ ਲੋਕ ਮੈਨੂੰ ਵਧਾਈਆਂ ਦੇਣ, ਕੋਈ ਮੈਨੂੰ ਖਾਣੇ ਤੇ ਲੈ ਕੇ ਜਾਵੇ, ਕੋਈ ਚਾਹਾਂ ਪਿਆਵੇ, ਜਿੰਨਾ ਕਹਿ ਦਈਏ ਓਨਾ ਹੀ ਥੋੜਾ। ਤੇ ਵੀਰੋ, ਮੈਂ ਹਮੇਸ਼ਾ ਧਰਤੀ ਨੂੰ ਹੱਥ ਲਾ ਕੇ ਆਪਦੇ ਮੱਥੇ ਨੂੰ ਲਾਉਂਦਾ ਕਿ ਇਸ ਵਡਿਆਈਆਂ ਜਿਹੜੀਆਂ ਅੱਜ ਮੈਨੂੰ ਮਿਲ ਰਹੀਆਂ, ਜੋ ਮੇਰਾ ਇੱਜ਼ਤ ਮਾਣ ਹੋ ਰਿਹਾ, ਜੋ ਮੈਨੂੰ ਪਿਆਰ ਬਾਹਰ ਮਿਲ ਰਿਹਾ, ਇਹਦੇ ਅਸਲ ਹੱਕਦਾਰ ਆਹ ਲੋਕ ਬੈਠੇ ਆ। ਤੁਹਾਡੀ ਬਦੌਲਤ ਸਾਰਾ ਕੁਝ ਹੋ ਰਿਹਾ। ਤੁਹਾਡੇ ਕਰਕੇ ਹੀ ਅੱਜ ਮੈਨੂੰ ਪੰਜਾਬ 'ਚ ਨਹੀਂ, ਦੇਸ਼ 'ਚ ਨਹੀਂ, ਪੂਰੀ ਦੁਨੀਆ 'ਚ ਲੋਕ ਮੈਨੂੰ ਜਾਣਨ ਲੱਗ ਗਏ। ਤੁਹਾਡੇ ਕਰਕੇ ਆਪਣੇ ਗਿੱਦੜਬਾਹੇ ਨੂੰ ਲੋਕ ਜਾਣਨ ਲੱਗ ਪਏ ਕਿ ਇਹ ਗਿੱਦੜਬਾਹਾ ਵੀ ਇੱਕ ਐਸਾ ਹਲਕਾ। ਮੈਂ ਉਹਨਾਂ ਨੂੰ, ਅੰਮ੍ਰਿਤਸਰ ਵਾਲਿਆਂ ਨੂੰ ਪੁੱਛਿਆ, ਮੈਂ ਕਿਹਾ, ਯਾਰ ਆਪਾਂ ਕਦੇ ਪਹਿਲਾਂ ਮਿਲੇ ਨਹੀਂ, ਪਹਿਲੀ ਵਾਰੀ ਆਪਣੀ ਮੁਲਾਕਾਤ ਹੋਈ ਆ, ਤੁਸੀਂ ਮੈਨੂੰ ਐਂ ਮਿਲੀ ਜਾਂਦੇ ਹੋ ਜਿਵੇਂ ਆਪਾਂ ਬਹੁਤ ਦੇਰੀ ਦੇ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ। ਉਹ ਕਹਿੰਦੇ, ਬਈ ਤੁਸੀਂ ਨਹੀਂ ਸਾਨੂੰ ਜਾਣਦੇ, ਅਸੀਂ ਤਾਂ ਤੁਹਾਨੂੰ ਬਹੁਤ ਚਿਰ ਦੇ ਜਾਣਦੇ ਆ, ਸਾਨੂੰ ਤਾਂ 2 ਮਹੀਨੇ ਹੋ ਗਏ ਤੁਹਾਡੇ ਨਾਲ ਫੇਸਬੁੱਕ ਤੇ ਜੁੜਿਆਂ ਨੂੰ। ਇੰਨੀਆਂ ਗੱਲਾਂ ਤਾਂ ਕਹਿੰਦੇ ਤੁਹਾਨੂੰ ਤੁਹਾਡੀਆਂ ਨਹੀਂ ਪਤਾ ਹੋਣੀਆਂ ਜਿੰਨੀਆਂ ਸਾਨੂੰ ਤੁਹਾਡੀਆਂ ਪਤਾ, ਤੂੰ ਕਿੱਥੇ ਕਿੱਥੇ ਕੀ ਕੁਝ ਕੀਤਾ। ਇੰਨੇ ਕੁ ਲੋਕ ਆਪਣੇ ਹਲਕੇ ਨਾਲ ਜੁੜੇ ਹੋਏ ਸੀ।
ਹੌਟ ਸੀਟ ਸੀ।
ਹੌਟ ਸੀਟ ਸੀ, ਹਾਂਜੀ, ਹੌਟ ਸੀਟ ਸੀ, ਬਿਲਕੁਲ ਸਹੀ ਕਿਹਾ ਤੁਸੀਂ।
ਰਿਕਾਰਡ ਰਹੂਗਾ, ਗਾਂਹ ਵੀ ਰਹੂਗਾ ਆਪਣਾ।
ਤੇ ਹੌਟ ਸੀਟ ਤੁਸੀਂ ਠੰਡੀ ਕਰਤੀ ਜਮਾਂ। ਸਾਰਿਆਂ ਨੇ ਰਲ ਕੇ ਤੁਸੀਂ ਹੌਟ ਸੀਟ ਨੂੰ ਠੰਡਾ ਕਰਤਾ। ਸੋ ਇਹ ਤੁਹਾਡੀ ਬਦੌਲਤ ਆ ਜੀ। ਵੈਸੇ ਵੀ ਕਦੇ ਕਦੇ ਵੀ ਮੈਂ ਡਿਊਟੀ ਲਾਈ ਆ, ਕਦੇ ਵੀ ਤੁਹਾਨੂੰ ਕਿਸੇ ਕੰਮ ਪਿੱਛੇ ਬੇਨਤੀ ਕੀਤੀ ਆ, ਹਮੇਸ਼ਾ ਹੀ ਤੁਸੀਂ ਬਹੁਤ ਮਦਦ ਕਰਦੇ ਰਹੇ ਹੋ। ਹਮੇਸ਼ਾ ਹੀ ਅੱਗਾ ਤੱਗਾ ਲੈ ਕੇ ਆਪਾਂ ਕੰਮਕਾਰ ਕਰਦੇ ਸੀ। ਅੱਜ ਇੱਕ ਹੋਰ ਬੇਨਤੀ ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਕਰਨ ਲੱਗਿਆ ਕਿ ਪੰਜਾਬ ਨੂੰ ਆਪਣੇ ਨੂੰ ਪੰਜ ਦਰਿਆਵਾਂ ਦੀ ਧਰਤੀ ਕਹਿੰਦੇ ਆ। ਇੱਥੇ ਇੱਕ ਛੇਵਾਂ ਦਰਿਆ ਹੁਣ ਨਸ਼ੇ ਦਾ ਚੱਲ ਪਿਆ।
ਔਰ ਇੰਨਾ ਕੁ ਜ਼ਿਆਦੇ ਹੋਇਆ ਪਿਆ ਜਿਹੜਾ ਰਹੇ ਰੱਬ ਦਾ ਨਾਂ। ਔਰ ਅਸੀਂ ਇੱਕ ਪ੍ਰਣ ਕਰਕੇ ਚੱਲੇ ਵੇ ਹਾਂ ਕਿ ਇਸ ਨਸ਼ੇ ਨੂੰ ਆਪਾਂ ਨੱਥ ਪਾਉਣੀ ਆ। ਇਹ ਪਾਉਣੀ ਕਿਵੇਂ ਆ? ਹੁਣ ਤੁਸੀਂ ਸਾਰੇ ਨੌਜਵਾਨ ਖੜੇ ਹੋ, ਇੱਕ ਕਲੱਬ ਬਣਾਓ ਫਿਰ। ਗਗਨ ਜੀ, ਭੱਜੋ ਨਾ ਹੁਣ, ਇੱਧਰ ਆ ਜਾਓ। ਹਾਂ, ਬਾਈ ਪ੍ਰਗਟ ਵੀ ਖੜੇ ਆ। ਆਪਾਂ ਜਿੰਨਾ ਚਿਰ ਇੱਕ ਕਲੱਬ ਬਣਾ ਕੇ ਥੋੜਾ ਜਿਹਾ ਤੁਸੀਂ ਉਪਰਾਲਾ ਕਰ ਲਓ, ਥੋੜਾ ਜਿਹਾ। ਬਾਕੀ ਮੇਰਾ ਨੰਬਰ 98152 07878, ਇਹ ਨੰਬਰ ਮੇਰਾ ਜੀ। ਇਸ ਨੰਬਰ ਤੇ ਤੁਹਾਨੂੰ ਕੋਈ ਪਤਾ ਲੱਗ ਜੇ ਕਿ ਫਲਾਨਾ ਬੰਦਾ ਨਸ਼ਾ ਵੇਚਦਾ, ਸਿੰਥੈਟਿਕ ਨਸ਼ਾ, ਜਿਵੇਂ ਗੋਲੀਆਂ ਹੋ ਗਈਆਂ, ਕੈਪਸੂਲ ਹੋ ਗਿਆ, ਚਿੱਟਾ ਹੋ ਗਿਆ, ਤੁਸੀਂ ਇਕੱਲਾ ਉਹਦਾ ਨਾਂ ਤੇ ਮੈਨੂੰ ਐਡਰੈਸ ਉਸ ਟੈਲੀਫੋਨ ਨੰਬਰ ਤੇ ਮੈਸੇਜ ਕਰ ਦਿਓ, WhatsApp ਕਰ ਦਿਓ। ਉਸ ਤੋਂ ਬਾਅਦ ਅਸੀਂ ਜਾਣੀਏ, ਸਾਡਾ ਕੰਮ ਜਾਣੇ, ਅਸੀਂ ਆਪੇ ਉੱਤੇ ਐਕਸ਼ਨ ਕਰਾਂਗੇ। ਤੁਹਾਡੀ ਡਿਊਟੀ ਸਿਰਫ ਇੰਨੀ ਆ ਕਿ ਤੁਸੀਂ ਬੱਚਿਆਂ ਨੂੰ ਜਿੰਨਾ ਕੁ ਟਾਲ ਸਕਦੇ ਹੋ ਵਿਹਲੇਪਨ ਤੋਂ, ਆਪਾਂ ਖੇਡ ਵਾਲੇ ਪਾਸੇ ਲੈ ਕੇ ਜਾ ਸਕਦੇ ਹਾਂ, ਓਨਾ ਹੀ ਆਪਣਾ ਫਾਇਦਾ ਹੋਊਗਾ।
ਸਭ ਤੋਂ ਵੱਡਾ ਉਪਰਾਲਾ ਜੀ, ਗੁਰਦੁਆਰਾ ਖੜੇ ਸਾਰੇ ਰਲ ਕੇ ਕਰਨ ਹਿੰਮਤ, ਕੋਈ ਐਸੀ ਗੱਲ ਨਹੀਂ।
ਸਾਰੇ ਜਣੇ ਜੇ ਆਪਾਂ ਰਲ ਕੇ ਕਰਾਂਗੇ, ਇਹ ਮਸਲਾ ਹੱਲ ਫੇਰ ਹੋਣਾ।
ਪ੍ਰੇਮ ਨਾਲ ਬੱਚਾ ਰੋਕੋ।
ਦੇਖੋ, ਮੈਂ ਜਿਹੜੇ ਵੀ ਪਿੰਡ ਦੇ ਵਿੱਚ ਜਾਂਦਾ ਨਾ ਜੀ, ਹਰੇਕ ਪਿੰਡ ਦੇ ਵਿੱਚ ਮੇਰੇ ਕੋਲੇ ਐਪਲੀਕੇਸ਼ਨਾਂ ਆ ਜਾਂਦੀਆਂ, ਬਾਈ ਮੇਰਾ ਖਾਲਾ ਬਣਾ ਦਿਓ, ਬਾਈ ਮੇਰੀ ਪਾਈਪ ਬਣਾ ਦਿਓ, ਬਾਈ ਸਾਡੀ ਗਲੀ ਬਣਾ ਦਿਓ, ਬਾਈ ਸਾਡਾ ਪਿੜ ਪੱਕਾ ਕਰ ਦਿਓ, ਬਾਈ ਆਹ ਕਰ ਦਿਓ, ਬਾਈ ਉਹ ਕਰ ਦਿਓ। ਪਰ ਕਦੇ ਤੁਸੀਂ ਇਹ ਗੱਲ ਸੋਚੀ ਆ ਕਿਸੇ ਨੇ ਵੀ ਜਿਹੜੇ ਹਿਸਾਬ ਨਾਲ ਆਪਣੇ ਇਸ ਨਸ਼ੇ ਦੀ ਸਪੀਡ ਚੱਲ ਰਹੀ ਆ, ਕੌਣ ਤੁਹਾਡੀਆਂ ਗਲੀਆਂ 'ਚ ਖੇਡੂਗਾ ਬਾਈ? ਕੌਣ ਤੁਹਾਡੇ ਖਾਲਾਂ 'ਚ ਪਾਣੀ ਲਾਊਗਾ? ਮੈਨੂੰ ਐਂ ਤਾਂ ਦੱਸ ਦਿਓ। ਕਿਹੜਾ ਤੁਹਾਡੀਆਂ ਪਾਈਪਾਂ ਸਵਾਰੂਗਾ? ਕਿਹੜਾ ਤੁਹਾਡੇ ਥੜਿਆਂ ਤੇ ਆ ਕੇ ਕਣਕ ਝੋਨਾ ਸਿੱਟੂਗਾ? ਤੇ ਘਰੇ ਆਰਾਮ ਨਾਲ ਬੈਠੇ ਰਹਿੰਦੇ ਵੀ ਆਪਣੇ ਤਾਂ ਹੈ ਨਹੀਂ ਯਾਰ, ਇੱਧਰ ਨਾਲ ਦਿਆਂ ਦੇ ਲੱਗੀ ਵੀ ਆ। ਪਰ ਉਹ ਦਿਨ ਦੂਰ ਨਹੀਂ ਹੁੰਦਾ ਜਿੱਦੇ ਨਾਲ ਦਿਆਂ ਤੋਂ ਆਪਣੇ ਘਰੇ ਉਹਨੇ ਦਸਤਕ ਦੇ ਦੇਣਾ। ਇਹ ਨਾਲ ਦਿਆਂ ਦੇ ਜੇ ਆਪਾਂ ਨੱਪ ਲਈਏ ਤਾਂ ਜ਼ਿਆਦਾ ਵਧੀਆ ਗੱਲ। ਕਿਸੇ ਦਾ ਕੋਈ ਬੱਚਾ ਗਲਤ ਰਸਤੇ ਤੇ ਚੱਲ ਪੈਂਦਾ, ਆਪਾਂ ਸੋਚਦੇ ਹਾਂ ਵੀ ਯਾਰ ਆਪਾਂ ਕੀ ਲੈਣਾ। ਪਰ ਵੀਰੋ, ਇਹ ਆਪਣੀ ਡਿਊਟੀ ਬਣਦੀ ਆ। ਕਦੇ ਵੀ ਜਿਹਦਾ ਬੱਚਾ ਵਿਗੜਦਾ, ਇਹ ਹਿਸਟਰੀ ਆ, ਉਹਦੇ ਮਾਂ-ਬਾਪ ਨੂੰ ਨਹੀਂ ਪਤਾ ਲੱਗਦਾ ਕਿ ਮੇਰਾ ਬੱਚਾ ਗਲਤ ਰਸਤੇ ਤੇ ਚੱਲ ਪਿਆ। ਪਿੰਡ ਨੂੰ ਸਾਰਿਆਂ ਨੂੰ ਪਤਾ ਹੁੰਦਾ।
ਬਾਈ ਜੀ, ਸਾਰਾ ਪਿੰਡ ਖੜਾ ਸੀ, ਤੋਰਿਆ ਸੀ, ਬਣਾਈ ਸੀ, ਆਪਦਾ ਗਰੁੱਪ ਬਣਾਇਆ ਸੀ।
ਹਾਂਜੀ।
ਮਾਂ ਪਿਓ ਹੀ ਉਲਟ ਹੋ ਗਏ ਉਹਨਾਂ ਦੇ ਸਾਡੇ ਕਿ ਤੁਸੀਂ ਸਾਡੇ ਬੱਚਿਆਂ ਨੂੰ ਇਹ ਰੋਕਿਆ ਕਿਵੇਂ? ਤੇ ਥੋੜੇ ਚਿਰ ਬਾਅਦ।
ਕਈ ਗੱਲਾਂ ਹੁੰਦੀਆਂ ਗਵਣੀ ਦੇ ਵਿੱਚ ਨਾ, ਥੋੜਾ ਜਿਹਾ ਤੁਸੀਂ ਡਰਾਵਾ ਹੀ ਪਾਉਂਦੇ, ਸਭ ਕਰਦੇ, ਜਿਹਨੂੰ ਪਤਾ ਕਾਰੋਬਾਰ ਖੜਦਾ ਹੈ, ਹੁਣ ਜੋ ਮੇਰਾ ਫੋਨ ਨੰਬਰ ਨੋਟ ਕਰੋ, ਤੁਸੀਂ ਕੋਈ ਨਹੀਂ ਕਰਨਾ ਮੈਨੂੰ।
ਤੁਸੀਂ ਕੁਝ ਨਹੀਂ ਕਰਨਾ, ਸਾਨੂੰ ਦੱਸੋ। ਜਿਹੜੇ ਵੇਚਦੇ ਆ, ਅਸੀਂ ਆਪੇ ਚੱਕਾਂਗੇ।
ਹਾਂ, ਤੁਸੀਂ ਕੁਝ ਨਹੀਂ ਕਰਨਾ।
ਇਹ ਤਰੀਕੇ ਨਾਲ ਹੋਊਗਾ ਮਸਲਾ।
ਵੀਰੇ, ਅਸੀਂ 25 ਬੁੜੀਆਂ ਤੁਹਾਡੇ ਨਾਲ ਤੁਰਾਂਗੇ, 25 30 ਬੁੜੀਆਂ ਤੁਹਾਡੇ ਨਾਲ ਤੁਰਾਂਗੇ ਅਸੀਂ ਜਾਂ ਪਰਿਵਾਰ।
ਹਾਂ ਦੇਖੋ, ਸਭ ਤੋਂ ਵੱਧ ਦੁਖੀ ਇਹ ਆਪਣਾ ਮਾਈਆਂ।
ਸਾਡੇ ਬੱਚੇ ਘਰੋਂ ਆਟਾ ਤੱਕ ਨਹੀਂ ਡਰਮਾਂ ਚੋਂ ਛੱਡਦੇ।
ਕੁਛ ਨਹੀਂ ਜੀ, ਔਖਾ ਨਹੀਂ ਹੈ, ਤਰੀਕੇ ਨਾਲ ਕਰੋ ਹੱਲ।
ਚਿੱਟੇ ਵਾਲੇ ਮੈਂ ਮੂਹਰੇ ਜਾ ਕੇ ਫੜਾਉਂਗੀ, ਭਾਵੇਂ ਮੇਰੇ ਗੋਲੀ ਮਾਰ ਦੇਣ, ਮੈਂ ਨਾਲ ਜਾ ਕੇ ਫੜਾਉਂਗੀ ਕੱਲਾ ਕੱਲਾ ਬੰਦਾ।
ਕੋਈ ਨਹੀਂ, ਸ਼ਾਬਾਸ਼ ਹੈ, ਬਹੁਤ ਬਹੁਤ।
ਲੋਕ ਬਹੁਤ ਅੱਕੇ ਪਏ ਆ। ਜੇ ਤੁਸੀਂ ਥੋੜਾ ਜਿਹਾ ਸਾਥ ਦੇਤਾ ਨਾ, ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ, ਲੋਕ ਤੁਹਾਡਾ ਸਾਥ ਦੇਣਗੇ।
ਕਲੱਬ ਬਣਾਓ ਕੋਈ, ਤਰੀਕੇ ਨਾਲ ਕੰਮ ਚੱਲੇ ਨਾ, ਸਾਰਾ ਕੁਝ ਹੋਊਗਾ।
ਹਾਂ, ਇੱਕ ਸਿਸਟਮ ਬਣਾਓ।
ਸਿੱਧੀ ਟੱਕਰ ਨਾ ਲਾਓ ਤੁਸੀਂ, ਤਰੀਕੇ ਨਾਲ।
ਮੁੜ ਕੇ ਉਦੋਂ ਹੀ ਪਤਾ ਕੀ, ਉਦੋਂ ਲੋਕਾਂ ਦੇ ਘਰੇ ਘੱਟ ਪਤਾ ਸੀ, ਨਸ਼ਾ ਘੱਟ ਸੀਗਾ। ਲੋਕਾਂ ਨੇ ਨਾ ਮਾਂ ਪਿਓ ਵੀ ਸਾਡੇ
ਤੁਸੀਂ ਕਰਨਾ ਤੇ ਮੈਨੂੰ ਦੱਸ ਦਿਆ ਕਰੋ।
ਬਹੁਤ ਚੰਗੀ ਹੈ।
ਹਾਂਜੀ, ਨਹੀਂ ਕੋਈ ਗੱਲ ਨਹੀਂ, ਆਵਾਂਗੇ। ਸੋ ਆਪਾਂ ਗੱਲ ਕਰ ਰਹੇ ਸੀ ਨਸ਼ੇ ਦੀ। ਦੇਖੋ ਬਾਈ ਜੀ, ਇੱਕ ਮਿੰਟ, ਇੱਕ ਮਿੰਟ। ਜੇ ਆਪਾਂ ਸਾਰੇ ਉਪਰਾਲਾ ਕਰਾਂਗੇ, ਸਿੱਧੇ ਰਸਤੇ ਤੇ ਚੱਲਦੇ ਨਾ, ਸਾਰੀ ਦੁਨੀਆ ਹੀ ਉਹਨਾਂ ਨੂੰ ਟੋਕਾ ਟਕਾਈ ਜ਼ਰੂਰ ਹੁੰਦੀ ਆ, ਮਾੜਾ ਵੀ ਕਹਿਣਗੇ, ਪਰ ਆਪਾਂ ਨੂੰ ਮਨ ਕਰੜਾ ਕਰਕੇ, ਕੰਨਾਂ 'ਚ ਰੂੰ ਦੇ ਕੇ ਸਿੱਧੇ ਰਸਤੇ ਤੇ ਚੱਲੀ ਚੱਲਿਓ, ਆਪੇ ਰੱਬ ਸਾਥ ਦੇਣ ਲੱਗ ਜਾਂਦਾ, ਆਪੇ ਰਸਤਾ ਬਣ ਜਾਊ, ਕਿਉਂਕਿ ਆਪਾਂ ਸੱਚ ਦੇ ਰਸਤੇ ਤੇ ਚੱਲ ਰਹੇ ਹਾਂ। ਜਿੰਨੇ ਲੋਕ ਪਰੇਸ਼ਾਨ ਆ, ਉਹਨਾਂ ਦਾ ਭਲਾ ਕਰਨ ਵਾਸਤੇ ਚੱਲ ਰਹੇ ਆ। ਰੱਬ ਆਪਣਾ ਸਾਥ ਲਾਜ਼ਮੀ ਦੇਊਗਾ।
ਬਾਬੇ ਨਾਨਕ ਨੂੰ ਸੁਣਾਈ ਅੱਗੇ ਅਸੀਂ ਲੋਕਾਂ ਨੇ ਟਾਈਮ ਤਾਂ ਲੱਗਦਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਈ ਸੈਂਟਰ ਦਾ ਨਹੀਂ ਹੋ ਸਕਦਾ ਜੀ, ਸੈਂਟਰ ਸੁੰਟਰ ਮਿਲ ਜੇ ਕੋਈ ਜਿੱਥੇ ਉਹ ਚ ਆਪ ਬੰਦੇ ਮੂਹਰੇ ਰੱਖ ਕੇ ਜਾ ਕੇ ਉਹਦੀ ਸੇਵਾ ਕਰਕੇ ਦਵਾਈ ਦੂਈ ਡਾਕਟਰ ਲੱਗਿਆ।
ਨਹੀਂ, ਤੁਸੀਂ ਜੇ ਕੋਈ ਬੱਚਾ ਛੱਡਣਾ ਚਾਹੁੰਦਾ, ਮੈਂ ਤੁਹਾਨੂੰ ਇਹ ਵੀ ਕਹਿਣਾ, ਜੇ ਕੋਈ ਬੱਚਾ ਇਸ ਪਾਸਿਓਂ ਇਸ ਦਲਦਲ ਦੇ ਵਿੱਚੋਂ ਬਾਹਰ ਆਉਣਾ ਚਾਹੁੰਦਾ, ਸਾਨੂੰ ਦੱਸੋ, ਅਸੀਂ ਦਾਖਲ ਵੀ ਕਰਾਵਾਂਗੇ, ਇਲਾਜ ਵੀ ਕਰਾਵਾਂਗੇ, ਸਾਰਾ ਕੁਝ ਕਰਾਵਾਂਗੇ। ਇੱਕ ਵਾਰੀ ਕੋਸ਼ਿਸ਼ ਕਰੋ ਵੀ ਇਹਦੇ ਚੋਂ ਬਾਹਰ ਆਈਏ, ਕਿਉਂਕਿ ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਦੋਨੇ ਹੱਥ ਬੰਨ੍ਹ ਕੇ ਅਪੀਲ ਕਰਦਾ, ਕਿ ਜਿਹੜਾ ਕੋਈ ਸੱਜਣ ਇਸ ਮਸਲੇ ਦੇ ਵਿੱਚ ਕੋਈ ਨਸ਼ੇ 'ਚ ਚੱਕਿਆ ਗਿਆ, ਕੋਈ ਪੁਲਿਸ ਨੇ ਪਰਚਾ ਪਾਤਾ, ਤੇ ਤੁਹਾਨੂੰ ਸਾਰਿਆਂ ਨੂੰ ਮੇਰੀ ਅਪੀਲ ਆ ਹੱਥ ਬੰਨ੍ਹ ਕੇ ਕਿ ਮੇਰੇ ਕੋਲੇ ਫਿਰ ਉਹਦੀ ਆਪਣਾ ਸਿਫਾਰਿਸ਼ ਲੈ ਕੇ ਆਉਣਾ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ। ਹੋਰ ਜੋ ਮਰਜ਼ੀ ਕੰਮ ਲਈ ਜਾਇਓ, ਕਿਉਂਕਿ ਤੁਸੀਂ ਬੜੇ ਸਤਿਕਾਰਯੋਗ ਹੋ, ਬਹੁਤ ਮੇਰਾ ਮਾਣ ਰੱਖਿਆ ਤੇ ਮੈਨੂੰ ਤੁਹਾਨੂੰ ਜਵਾਬ ਦੇਣਾ ਫਿਰ ਬਹੁਤ ਔਖਾ ਲੱਗ ਜਾਂਦਾ। ਇਸ ਕਰਕੇ ਐਸ ਕੰਮ ਨਾ ਆਇਓ, ਹੋਰ ਜੋ ਮਰਜ਼ੀ ਕੰਮ ਲਈ ਚੱਲਿਓ, ਕਦੇ ਤੁਹਾਨੂੰ ਆਪਣਾ ਮਨਾ ਨਹੀਂ ਕਰੂੰਗਾ।
ਬਾਈ ਜੀ, ਉਹਦੀ ਜ਼ਮਾਨਤ ਹੀ ਨਾ ਦਿਓ।
ਹੁੰਦੀ ਨਹੀਂ, ਜ਼ਮਾਨਤ ਹੁੰਦੀ ਨਹੀਂ ਉਹਦੀ।
ਬਾਕੀ ਸੈਂਟਰਾਂ ਦਾ ਖਰਚਾ ਘਟਾ ਦਿਓ ਕਿ ਪਰਿਵਾਰ ਸੈਂਟਰ ਖਰਚਾ ਨਹੀਂ ਦੇ ਸਕਦੇ, ਉਹ ਸੋਚੋ ਜੀ।
ਉਹ ਅਸੀਂ ਆਪੇ ਕਰਾ ਕੇ ਦੇਵਾਂਗੇ, ਅਸੀਂ ਆਪੇ ਕਰਾ ਕੇ ਦੇਵਾਂਗੇ। ਸੋ ਤੁਸੀਂ ਸਾਰਿਆਂ ਨੇ ਜਿੰਨੇ ਵੀ ਅੱਜ ਤੁਸੀਂ ਸੱਜਣ ਇੱਥੇ ਆਏ ਹੋ, ਤੁਸੀਂ ਸਾਰਿਆਂ ਨੇ ਬਹੁਤ ਉਮੀਦਾਂ ਲਾ ਕੇ, ਆਸਾਂ ਲਾ ਕੇ, ਹਰ ਇੱਕ ਇੱਕ ਇਨਸਾਨ ਨੇ ਸੋਚ ਸੋਚ ਕੇ ਵੋਟ ਪਾਈ ਕਿ ਅਸੀਂ ਯਾਰ ਡਿੰਪੀ ਨੂੰ ਵੋਟ ਪਾਵਾਂਗੇ, ਅਸੀਂ ਆਹ ਕੰਮ ਕਰਾ ਲਾਂਗੇ, ਆਹ ਹਰ ਬੰਦੇ ਦੀ ਇੱਕ ਸੋਚ ਹੁੰਦੀ ਹੈ। ਮੈਂ ਪਰਮਾਤਮਾ ਦੇ ਅੱਗੇ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ, ਮੈਂ ਹਮੇਸ਼ਾ ਇਹੀ ਦੁਆ ਕਰਦਾ ਕਿ ਹੇ ਪਰਮਾਤਮਾ, ਮੈਨੂੰ ਤੰਦਰੁਸਤੀਆਂ ਬਖਸ਼ਿਓ, ਮੈਨੂੰ ਹੌਸਲਾ ਬਖਸ਼ਿਓ, ਮੈਨੂੰ ਤਾਕਤ ਬਖਸ਼ਿਓ, ਤਾਂ ਕਿ ਜਿਹੜੀ ਵੀ ਸੋਚ ਸੋਚ ਕੇ ਇਹਨਾਂ ਲੋਕਾਂ ਨੇ ਮੈਨੂੰ ਵੋਟਾਂ ਪਾ ਕੇ ਬਣਾਇਆ, ਮੈਨੂੰ ਇਸ ਕੁਰਸੀ ਤੇ ਬਿਠਾਇਆ, ਮੈਂ ਹਰੇਕ ਦੀ ਸੋਚ ਤੇ ਖਰਾ ਉਤਰ ਸਕਾਂ, ਮੈਂ ਹਰੇਕ ਦੇ ਕੰਮ ਆ ਸਕਾਂ। ਔਰ ਤੁਹਾਡੇ ਨਾਲ ਮੈਂ ਇਹ ਵਾਅਦਾ ਕਰਦਾ ਕਿ ਮੈਂ ਕਿਸੇ ਪਦਵੀ ਤੇ ਪਹੁੰਚ ਜਾਂ, ਕਿਉਂਕਿ ਤੁਸੀਂ ਪਹਿਲੀ ਪੌੜੀ ਮੈਨੂੰ ਚੜ੍ਹਾਤਾ, ਅੱਗੇ ਸਰਕਾਰ ਪਾਰਟੀ ਮੈਨੂੰ ਕਿਤੇ ਵੀ ਪਹੁੰਚਾਉਂਦੀ ਆ, ਤੁਹਾਡੇ ਨਾਲ ਵਾਅਦਾ ਕਰਦਾ ਕਿ ਤੁਹਾਡੇ ਵਾਸਤੇ ਮੈਂ ਇਹੀ ਡਿੰਪੀ ਰਹੂੰਗਾ। ਕਿਤੇ ਜਾਵੜਾ, ਮੈਨੂੰ ਜਦੋਂ ਮਰਜ਼ੀ ਆ ਕੇ ਤੁਸੀਂ ਬਾਂਹ ਫੜ ਸਕਦੇ। ਕਦੇ ਤੁਹਾਨੂੰ ਇਹ ਮਹਿਸੂਸ ਨਹੀਂ ਹੋਊਗਾ ਕਿ ਯਾਰ ਇਹ ਹੁਣ ਉੱਤੇ ਹੋ ਗਿਆ ਤੇ ਹੁਣ ਅੱਖਾਂ ਇਹਦੀਆਂ ਹੋਰ ਹੋ ਗਈਆਂ। ਮੈਂ ਹਮੇਸ਼ਾ ਆਈਂ ਰਹੂੰਗਾ, ਕਿਉਂਕਿ ਦੇਖੋ ਵੋਟਾਂ ਤੁਸੀਂ ਪਾਤੀਆਂ, ਮੈਂ ਬਣ ਗਿਆ। ਮੈਂ ਅੱਜ ਵੀ ਇਹੀ ਗੱਲ ਕਹਿਣਾ ਔਰ ਮੇਰੀ ਅਰਦਾਸ ਵੀ ਇਹੀ ਹੈ ਕਿ ਮੈਨੂੰ ਆਈਂ ਰੱਖੀਂ, ਕਦੇ ਮੇਰੇ ਆਪਣਾ ਮਨ ਦੇ ਵਿੱਚ ਫਰਕ ਨਾ ਲੈ ਕੇ ਆਈਂ। ਤੁਹਾਡੇ ਸਾਰਿਆਂ ਦੇ ਦੋਨੇ ਹੱਥ ਬੰਨ੍ਹ ਕੇ, ਤੁਹਾਡੇ ਚਰਨਾਂ 'ਚ ਆਪਦਾ ਸਿਰ ਰੱਖ ਕੇ, ਦਿਲ ਦੀਆਂ ਗਹਿਰਾਈਆਂ 'ਚੋਂ ਕੋਟਨ ਕੋਟ ਅਰਬਾਂ ਖਰਬਾਂ ਵਾਰੀ ਧੰਨਵਾਦ ਕਰਦਾ ਤੁਹਾਡਾ ਸਿਰ ਝੁਕਾ ਕੇ ਕਿ ਜਿਨ੍ਹਾਂ ਨੇ ਤੁਸੀਂ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਤੁਹਾਡੀ ਸੇਵਾ ਦੇ ਕਾਬਲ ਹਾਂ, ਮੈਨੂੰ ਵੋਟਾਂ ਪਾਈਆਂ, ਮੈਨੂੰ ਤੁਸੀਂ MLA ਬਣਾਇਆ ਔਰ ਇਹ ਸੋਚ ਕੇ ਬਣਾਇਆ ਕਿ ਤੂੰ ਅਸੀਂ ਕੰਮ ਲਵਾਂਗੇ। ਸੋ ਵੀਰੋ, ਮੈਂ ਹਮੇਸ਼ਾ ਤਾਂ ਜ਼ਿੰਦਗੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹੂੰਗਾ। ਤੁਹਾਡੀ ਜਿੰਨਾ ਚਿਰ ਤੁਸੀਂ ਮੈਨੂੰ ਤਾਕਤ ਬਖਸ਼ੋਗੇ, ਉਹ ਤਾਕਤ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਲੱਗਦੀ ਰਹੂਗੀ ਤੇ ਮੈਂ ਲਾਉਂਦਾ ਰਹੂੰਗਾ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਆਪਦੇ ਦਿਲ ਦੀਆਂ ਗਹਿਰਾਈਆਂ ਚੋਂ ਅਰਬਾਂ ਖਰਬਾਂ ਵਾਰੀ ਮੈਂ ਕੋਟਨ ਕੋਟ ਧੰਨਵਾਦ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਆਸ਼ੀਰਵਾਦ ਆਊ ਤੁਹਾਡੇ ਤੇ, ਤੁਸੀਂ ਚੱਲੋ ਤੇ ਬਾਕੀ 2 ਸਾਲ ਹੋਣਾ ਟੈਸਟ ਹੋਣਾ ਹੈ, ਉਹ ਜੇ ਪਾਸ ਹੋ ਗਏ, ਪਹਿਲਾਂ ਟੈਸਟ ਪਾਸ ਹੋ ਜਾਣਾ, ਇਹ ਨਹੀਂ ਗੱਲ ਬੋਲਦੇ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।